ਮਿੰਟੂ।
ਹਾਂ ਬਾਈ।
ਹੁਣ ਐਂ ਦੱਸ ਦੇ ਭਰਾ, ਬੁੱਲ ਦੇਣਾ ਰੱਖਣ ਵਾਲੇ ਨੂੰ ਐ?
ਹਾਂ, ਰੱਖਣ ਵਾਲੇ ਨੂੰ ਦੇਵਾਂਗੇ ਬਾਈ, ਪੂਰਾ ਵਧੀਆ ਮਾਣ ਤਾਣ ਕਰਾਂਗੇ ਜੇ ਕੋਈ ਵਧੀਆ ਪਾਲਣ ਵਾਲਾ ਹੋਊਗਾ।
ਲਓ ਵੀ ਸੱਜਣੋ, ਇਹ ਇਹਨਾਂ ਦਾ ਕਹਿਣਾ ਵੀ ਜਿਹੜਾ ਬੰਦਾ ਰੱਖਣ ਵਾਲਾ ਸਾਡੇ ਨਾਲ ਰਾਬਤਾ ਕਰੂਗਾ, ਖੁੱਲ੍ਹਾ ਮਾਣ ਤਾਣ ਕਰਾਂਗੇ। ਤੇ ਤੁਸੀਂ ਕਰਮ ਵਾਲੇ ਦੀ ਗਰੋਥ ਚੈੱਕ ਕਰ ਲਓ। ਹਾਂਜੀ ਬਾਈ, ਸਵਾਗਤ ਹੈ। ਭੋਪਾਲ ਕਲਾਂ ਤੋਂ ਨਾ ਵੀਡੀਓ ਲੈ ਕੇ ਆਇਆ। ਪਹਿਲਾਂ ਤਾਂ ਤੁਸੀਂ ਰਸ਼ੀਅਨ ਟੈਂਕ ਵਰਗਾ ਬੁੱਲ ਦੇਖ ਲਓ, ਚਾਰ ਦੰਦ ਹੋ ਗਿਆ। ਮਾਂ ਚੱਲੀ ਹੈ ਬਾਈ 16-17 ਲੀਟਰ ਤੇ, ਤੇ ਬਹੁਤ ਸ਼ੌਕ ਨਾਲ ਪਾਲਿਆ। ਕੋਈ ਵਪਾਰ ਦਾ ਕੰਮ ਨਹੀਂ, ਆਪਣੇ ਭਰਾ ਮਿੰਟੂ ਦੇ ਘਰੇ ਆ। ਤੇ ਤੁਸੀਂ ਕਰਮ ਵਾਲੇ ਦਾ ਨਾ ਯਾਰ ਸਿਰ ਦੇਖ ਲਓ, ਬੱਠਲ ਜਿੱਡਾ ਸਿਰ ਲੱਗਿਆ। ਐਡਾ ਝੋਟਾ ਪਾਲਣ ਵਾਸਤੇ ਨਾ ਬਈ ਬੱਠਲ ਜਿੱਡੀ ਦਿਲ ਚਾਹੀਦਾ ਹੈ। ਚਲੋ ਵਿੱਚ ਮਜਬੂਰੀਆਂ ਹੋ ਜਾਂਦੀਆਂ, ਐਡਜਸਟਮੈਂਟ ਕਰਨੀ ਪੈਂਦੀ ਹੈ ਵੇਚਣ ਵਾਸਤੇ। ਆਹ ਦੇਖ ਲਓ ਸੱਜਣੋ, ਅੰਗਰੇਜ਼ਾਂ ਵਰਗਾ ਪਿਆ ਕਰਮ ਵਾਲਾ, ਬਹੁਤ ਜ਼ਿਆਦੇ, ਕੋਈ ਹਲਕਾਪਣ ਨਹੀਂ ਹੈਗਾ। ਬਾਕੀ ਜਿਹੜੀ ਇਹਦੀ ਸਾਰੀ ਡਿਟੇਲ ਹੈ ਨਾ, ਆਪਾਂ ਮਿੰਟੂ ਤੋਂ ਲਵਾਂਗੇ ਆਪਣੇ। ਹਾਂ, ਕੀ ਹਾਲ ਹੈ ਬਾਈ ਮਿੰਟੂ?
ਠੀਕ ਆ ਬਾਈ, ਵਧੀਆ।
ਮਿੰਟੂ, ਆਪਾਂ ਐਡਰੈਸ ਬਾਅਦ ਚ ਦੇਵਾਂਗੇ।
ਠੀਕ ਆ ਬਾਈ।
ਇਹਦੇ ਕਰਮ ਵਾਲੇ ਦੀ ਜਮਾ ਓਰੀਜਨਲ ਉਮਰ ਦੱਸ ਦੇ।
ਇਹ 3 ਸਾਲ ਦਾ ਹੋ ਗਿਆ ਬਾਈ।
3 ਸਾਲ ਦਾ ਹੋ ਗਿਆ।
ਹਾਂ ਹਾਂ।
ਮੂੰਹੋਂ ਬਾਈ ਚਾਰ ਦੰਦ ਹੈ?
ਹਾਂ, ਚਾਰ ਦੰਦ ਆ ਬਾਈ।
ਠੀਕ ਹੈ, ਜੇ ਹੁਣ ਆਪਾਂ ਇਹਦੇ ਮਾਂ ਦੇ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਸੀ?
ਮਾਂ ਦਾ ਹੈਗਾ ਬਾਈ 16-17 ਕਿਲੋ।
16-17 ਲੀਟਰ ਤੇ ਚੱਲੀ ਹੈ।
ਹਾਂ ਬਾਈ।
ਬਾਈ ਆਪਣੇ ਘਰ ਦਾ ਜੰਮਪਲ ਹੈ?
ਨਹੀਂ, ਆਪਾਂ ਰਿਸ਼ਤੇਦਾਰੀ ਚੋਂ ਲਿਆਂਦੀ ਸਾਲ ਕੁ ਦਾ।
ਅੱਛਾ, ਰਿਸ਼ਤੇਦਾਰੀ ਚੋਂ ਲੈਤਾ ਸੀ।
ਹਾਂ ਬਾਈ।
ਠੀਕ ਹੈ ਭਰਾ।
ਹਾਂ।
ਜੇ ਹੁਣ ਆਪਾਂ ਬਾਈ, ਤੇਰਾ ਯਾਰ ਬੁੱਲ ਬਹੁਤ ਸੋਹਣਾ ਹੈ।
ਹਾਂ, ਹਾਂ।
ਨਗੀਨੀ ਹੈ ਜਮਾ।
ਹਾਂ ਹਾਂ।
ਪਹਿਲਾਂ ਤਾਂ ਵੇਚਣ ਦਾ ਕਾਰਨ ਦੱਸ ਦੇ ਭਰਾ।
ਵੇਚਣਾ ਬਈ ਯਾਰ, ਇੱਕ ਤਾਂ ਲੋਟ ਨਹੀਂ ਆਉਂਦਾ ਬੰਦੇ ਨੂੰ, ਘਰੇ ਹੀ ਰਹਿਣਾ ਪੈਂਦਾ ਲਾਲਾ।
ਹਾਂ, ਇਹ ਵੀ ਗੱਲ ਨਾ, ਜਦੋਂ ਬਈ ਇਹੋ ਜਿਹਾ ਬੁੱਲ ਰੱਖਣਾ ਨਾ, ਤਾਂ ਐ ਸਮਝ ਲਓ ਵੀ ਬੈਂਕ ਮੈਨੇਜਰ ਵਰਗੀ ਨੌਕਰੀ ਕਰਨੀ ਪੈਂਦੀ ਹੈ, ਜਮਾ ਉੱਤੇ ਰਹਿਣਾ ਪੈਂਦਾ ਹੈ।
ਵੱਡੀ ਗੱਲ ਤਾਂ ਇਹ ਆ।
ਚਲੋ ਐਡਜਸਟਮੈਂਟ ਹੁੰਦੀ ਹੈ। ਤੇ ਮਿੰਟੂ, ਹੁਣ ਐ ਦੱਸ ਦੇ, ਕੋਈ ਇਹਦਾ ਆਪਦਾ ਰਿਕਾਰਡ ਪਤਾ ਕਿਹੜੇ ਸੀਮਨ ਦਾ ਬਾਈ?
ਨਹੀਂ, ਸੀਮਨ ਦਾ ਹੋ ਗਈ ਪਤਾ ਨਹੀਂ ਬਾਈ।
ਪਰ ਜਿਹੜੇ ਹਿਸਾਬ ਨਾਲ ਕਰਮ ਵਾਲੇ ਦੀ ਕੁਆਲਿਟੀ ਆ, ਹੋਊ ਕਿਸੇ ਚੰਗੇ ਦਾ।
ਹਾਂ, ਹੈਗਾ ਟੀਕੇ ਦਾ ਹੈਗਾ।
ਲਓ ਵੀ ਸੱਜਣੋ, ਕੋਈ ਝੂਠ ਜਿਹਾ ਮਾਰ ਕੇ ਵੀਡੀਓ ਨਹੀਂ ਪਾਉਣੀ। ਭਰਾ ਕਹਿੰਦਾ ਵੀ ਬਾਪ ਕੰਨੀਓਂ ਜਿਹੜੀ ਆਪਾਂ, ਜੇ ਤੁਸੀਂ ਬਾਹਲੀ ਚੱਸ ਜਾਓ ਤਾਂ ਰਿਕਾਰਡ ਪਤਾ ਕਰਕੇ ਦੇ ਦੇਣਗੇ, ਪਰ ਕਹਿੰਦਾ ਵੀ ਜਿਹੜੇ ਇਹ ਰਿਸ਼ਤੇਦਾਰਾਂ ਕੋਲੋਂ ਆਇਆ ਹੈ, ਉਹਨਾਂ ਦੇ ਸਾਰੇ ਪਸ਼ੂ ਹੀ ਚੰਗੇ ਆ। ਤੇ ਕਰਮ ਵਾਲਾ ਜਮਾ ਮੇਲਾ ਮੇਲਾ ਕਰਦਾ, ਤੇ ਮੇਲਾ ਜੰਗੀਆਣੇ ਦਾ ਵੀ ਆ ਗਿਆ, ਤੇ ਮੂੰਹੋਂ ਹਲੇ ਤਾਂ ਚਾਰ ਦੰਦ ਹੈ। ਮਿੰਟੂ।
ਹਾਂ ਬਾਈ।
ਮਾਰਦਾ ਮੂਰਦਾ ਤਾਂ ਨਹੀਂ ਭਰਾ?
ਨਾ ਨਾ, ਜਮੀ ਨਹੀਂ ਬਾਈ।
ਕੂਨਾ ਪੂਰਾ ਬਾਈ?
ਹਾਂ ਹਾਂ, ਇਹ ਤੇਰੇ ਕਰਕੇ ਹੀ ਕਰਦਾ ਹੂੰ, ਕੋਈ ਉਹ ਨਹੀਂ।
ਹਾਂ, ਬਾਕੀ ਬਾਈ ਆਪਾਂ ਪਸ਼ੂਆਂ ਚੋਂ ਵੀ ਬਾਹਰ ਕੱਢਿਆ ਹਨਾ।
ਹਾਂ।
ਕਿਉਂਕਿ ਬਾਕੀ ਪਸ਼ੂ ਇਹਨਾਂ ਦੇ ਅੰਦਰ ਨੇਗੇ, ਬਾਹਰ ਕੱਢ ਕੇ ਵੀਡੀਓ ਕਰ ਰਹੇ ਹਾਂ, ਤਾਂ ਥੋੜੀ ਜਿਹੀ ਐਚ ਵੀ ਕਰਦਾਗਾ। ਤੇ ਤੁਸੀਂ ਨਾ ਯਾਰ ਇੱਕ ਚੀਜ਼ ਨੋਟ ਕਰੋ, ਥੱਲੇ ਇਹਦੀਆਂ ਲੱਤਾਂ ਵੇਖੋ ਬਾਈ ਯਾਰ, ਸ਼ੋਲਡਰ ਪੂਰੀਆਂ ਜ਼ਿਆਦੇ ਮੋਟੀਆਂ ਲੱਤਾਂ ਲੱਗੀਆਂ ਤੇ ਤਸਾ ਹੀ ਕੋਈ ਹੈ ਨਹੀਂ ਯਾਰ, ਐ ਸਮਝ ਲਓ ਕਰਮ ਵਾਲਾ ਨਾ ਬਹੁਤ ਜ਼ਿਆਦੇ ਗਰੋਥ ਹੈ। ਮਿੰਟੂ।
ਹਾਂ ਬਾਈ।
ਲੈ ਨੇੜੇ ਜੇ ਹੋ ਮਾੜਾ ਜਿਹਾ ਭਰਾ ਇਹਦੇ। ਮਿੰਟੂ, ਹੁਣ ਐ ਦੱਸ ਦੇ ਕਰਮ ਵਾਲੇ ਦੀ ਡਿਮਾਂਡ ਕੀ ਕਰਦਾ?
1.60 ਦਾ ਦੇ ਦਾਂਗੇ ਬਾਈ।
1,60,000 ਰੁਪਇਆ ਡਿਮਾਂਡ ਕਰਦੇ ਹੋ?
ਹਾਂ ਹਾਂ ਬਾਈ।
ਕੋਈ ਹੋਰ ਮਾੜਾ ਮੋਟਾ ਮਾਣ ਤਾਣ?
ਮਾਣ ਤਾਣ ਕਰ ਦਾਂਗੇ ਬਾਈ।
ਲਓ ਵੀ ਸੱਜਣੋ, ਬੰਦੇ ਵੀ ਬਾਹਲੇ ਨਰਮ ਐ। ਤੁਸੀਂ ਆਪਦੇ ਫਾਰਮ 'ਚ ਰੱਖਣਾ ਹੈ ਜਾਂ ਫਿਰ ਮੇਲੇ ਵਾਸਤੇ ਤਿਆਰੀ ਕਰਨੀ ਹੈ, ਵੈਸੇ ਤਾਂ ਤਿਆਰੀ ਵਾਲੀ ਕੋਈ ਕਸਰ ਛੱਡੀ ਨਹੀਂ, ਕਿਉਂਕਿ ਦੇਖਿਆ ਪਸ਼ੂ ਇਹਨਾਂ ਦੇ ਚੰਗੇ ਆ ਤੇ ਖੁਰਾਕ ਪੱਖੋਂ ਨਾ ਯਾਰ, ਆਹ ਦੇਖ ਲਓ ਬਾਈ, ਧਣ ਧਣ ਹੋਈ ਪਈ ਐ ਤੇ ਐਡਜਸਟਮੈਂਟ ਹੋਰ ਵੀ ਕਰ ਲੈਣਗੇ ਰੇਟ ਚੋਂ। ਮਿੰਟੂ।
ਹਾਂ ਬਾਈ।
ਜਿਹੜਾ ਵੀ ਭਰਾ ਆਪਣੇ ਨਾਲ ਸੰਪਰਕ ਕਰੂਗਾ, ਮਾਣ ਤਾਣ ਹੋ ਜੂ ਬਾਈ?
ਨਾ, ਹੋ ਜੂ ਬਾਈ, ਵਧੀਆ।
ਲਓ ਵੀ ਸੱਜਣੋ, ਬੰਦੇ ਵੀ ਬਾਹਲੇ ਨਰਮ ਐ ਤੇ ਤੁਸੀਂ ਨਾ ਯਾਰ ਹੈ ਵੀ ਕੋਈ ਨਗੀਨਾ ਐ। ਜਦੋਂ ਤੁਸੀਂ ਕੋਲੇ ਆ ਕੇ ਦੇਖੋਗੇ ਨਾ, ਤੁਹਾਡਾ ਜੀ ਲੱਗ ਜੂਗਾ। ਤੇ ਰਿੰਗ ਸਿੰਗ ਲੱਗਿਆ। ਆਹ ਦੇਖ ਲਓ ਬਾਈ, ਲੈਗ ਸਕੋਰ ਚੈੱਕ ਕਰ ਲਓ। ਇਹ ਇਹਨਾਂ ਦਾ ਮੁੱਲ ਆ ਓਏ ਸੱਜਣੋ, ਆਹ ਚੀਜ਼ ਦਾ ਮੁੱਲ ਆ ਸਾਰਾ। ਆਹ ਚੀਜ਼ ਹੁੰਦੀ ਆ ਕੁਆਲਿਟੀ। ਜਿਹੜੇ ਬੁੱਲ ਦੇ ਆਹ ਚੀਜ਼ ਸਹੀ ਲੱਗੀ ਹੈ ਨਾ, ਬਸ ਉਹੀ ਬੁੱਲ ਮੰਨਿਆ ਜਾਂਦਾ ਹੈ। ਬਾਕੀ ਟੇਢੇ ਮੇਢਿਆਂ ਦਾ ਤਾਂ ਤੁਹਾਨੂੰ ਪਤਾ ਹੀ ਆ ਬਾਈ, ਬਹੁਤ ਤੁਰੇ ਫਿਰਦੇ ਆ। ਇਹੋ ਜਿਹੇ ਬਾਈ ਬਰੀਡ ਤੇ ਕੰਮ ਕਰਨਾ ਨਾ, ਤਾਂ ਇਹੋ ਜਿਹੇ ਬੁੱਲ ਤਿਆਰ ਕਰੋ। ਇਹੋ ਜਿਹੇ ਬੁੱਲਾਂ ਦੇ ਗਾਹਾਂ ਬੱਚੇ ਮੇਲੇ ਚੱਕਦੇ ਆ। ਤੇ ਆਹ ਦੇਖ ਲਓ ਸੱਜਣੋ, ਬੱਗੀ ਮੁੱਛ ਲੱਗੀ ਆ, ਦੋਨੇ ਅੱਖਾਂ ਦੇ ਵਿੱਚ ਬੈਟ ਮਾਰਕ ਹੈਗਾ। ਲੈ ਹੁਣ ਐ ਕਰ ਮਿੰਟੂ, ਐਡਰੈਸ ਬੋਲ ਬਾਈ ਸਾਰਾ।
ਪਿੰਡ ਭੋਪਾਲ ਕਲਾਂ ਵੀ, ਜ਼ਿਲ੍ਹਾ ਮਾਨਸਾ ਦਾ।
ਜ਼ਿਲ੍ਹਾ ਮਾਨਸਾ। ਫੋਨ ਨੰਬਰ ਕਿੰਨਾ ਮਿੰਟੂ?
95016 ਬਈ।
ਹਾਂਜੀ।
58361।
ਇੱਕ ਵਾਰੀ ਹੋਰ ਬੋਲ ਦੇ ਵੀਰੇ।
95016 58361।
ਲਓ ਵੀ ਸੱਜਣੋ, ਨੰਬਰ ਬੋਲਤਾ। ਵਪਾਰ ਦਾ ਕੰਮ ਤਾਂ ਨਹੀਂ ਹੈਗਾ ਵੀਰੇ?
ਨਾ ਨਾ ਬਈ, ਜਮੀ ਨਹੀਂ।
ਜਮਾ ਕੱਚੇ ਕਿੱਲੇ ਨਾਗਾ ਬਾਈ। ਤੇ ਬੁੱਲ ਕਿੱਦਾਂ ਦਾ ਲੱਗਿਆ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਮਾਰ ਲਿਓ ਘੰਟੀ। ਬੰਦੇ ਵੀ ਬਹੁਤ ਨਰਮ ਐ, ਰੇਟ ਚੋਂ ਐਡਜਸਟਮੈਂਟ ਹੋ ਜੂਗੀ। ਤੇ ਆਹ ਦੇਖ ਲਓ, ਕਰਮ ਵਾਲਾ ਨਾ ਜਮਾ ਟਰੱਕ ਜਿੱਡਾ ਪਿਆ ਤੇ ਰੇਟ ਜਮਾ ਜੈਨੂਅਨ ਜਿਹਾ ਕੀਤਾ, ਹੋ ਜੂ ਐਡਜਸਟਮੈਂਟ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ।